ਹਾਏ ਹਾਏ, ਸਾਹ ਵੀ ਨਹੀਂ ਆਉਂਦਾ ਜਾ ਵੱਡਾ, ਇੰਨੀ ਖੰਘ ਹੋਈ ਪਈ ਆ। ਹਾਏ ਹਾਏ, ਸਿੱਬੂ ਦੇ ਡੈਡੀ ਨੇ ਤਾਂ ਕਿਤੇ ਆਹ ਦਿਨ ਆਉਣ ਹੀ ਨਹੀਂ ਸੀ ਦਿੱਤਾ। ਮਾੜਾ ਜਿਹਾ ਸਿਰ ਦੁਖਦਾ, ਉਹੀ ਠੂਹ ਡਾਕਟਰ ਦੇ, ਠੂਹ ਡਾਕਟਰ ਦੇ। ਹਾਂ, ਹੁਣ ਜਵਾਕ ਕਿੱਥੇ ਆਖੇ ਲੱਗਦੇ ਹੈਗੇ। ਹਾਏ ਵੇ ਰੱਬਾ, ਇੰਨਾ ਚਿਰ ਹੋ ਗਿਆ, ਨਾ ਹੀ ਗੁੱਡੀ ਨੇ ਗੇੜਾ ਮਾਰਿਆ ਗਾ। ਵੀ ਕਮਲੀਏ, ਪਤਾ ਸੁਤਾ ਤਾਂ ਲੈ ਲਾ ਸਾਡਾ ਤੂੰ। ਭਰਾ ਹੁੰਦੇ ਤੀਜੇ ਦਿਨ ਆ ਜਾਂਦੀ, ਹੁਣ ਤਾਂ ਅਸੀਂ ਸੱਤ ਬਗਾਨੇ ਕਰਤੇ। ਚੱਲ ਮੈਂ ਹੀ ਫੋਨ ਲਾ ਲੈਨੀ ਹੈਗੀ, ਕੀ ਕਹਿੰਦੀ ਹੈਗੀ। ਹੂੰ ਮਰਜਾ ਵੀ ਪਤਾ ਨਹੀਂ ਕਿੱਥੇ ਹੈਗਾ। ਓਹੋ, ਦੇਖਾ ਕੀ ਕਹਿੰਦੀ ਆ।
ਚੰਨ ਦੀ ਚਾਨਣੀ ਥੱਲੇ ਬੈ ਚੰਨ।
ਹੈਲੋ।
ਹੈਲੋ।
ਹਾਂ ਚਰਨੋ, ਕਿਵੇਂ ਆ?
ਠੀਕ ਆ ਗੁੱਡੀਏ, ਤੂੰ ਦੱਸ ਕਿਵੇਂ ਆ?
ਬਸ ਵਧੀਆ, ਤੈਨੂੰ ਪਤਾ ਹੀ ਹੈ ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈ। ਹੋਰ ਘਰੇ ਸਾਰੇ ਠੀਕ ਨੇ?
ਹਾਂ ਠੀਕ ਆ, ਵਧੀਆ।
ਕਿਵੇਂ ਢਿੱਲੀ ਜੀ ਬੋਲਦੀ ਆ?
ਪੁੱਛਣਾ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਬੁਖਾਰ ਚੜਦਾ, ਖੰਘ ਨਾਲ ਸਾਹ ਨਹੀਂ ਆਉਂਦਾ ਹੈਗਾ।
ਦਵਾਈ ਦਵੂਈ ਲਿਆਉਂਦੀ।
ਦਵਾਈ ਤਾਂ ਲਈ ਆ ਕੁੜੇ, ਤੇਰੇ ਭਰਾ ਨਾਲ ਹੀ ਰਿਸ਼ਤਾ ਸੀਗਾ।
ਨਹੀਂ ਚਰਨੋ, ਮੇਰੀ ਗੱਲ ਸੁਣ, ਭਰਾ ਨਾਲ ਤਾਂ ਕਾਹਨੂੰ ਰਿਸ਼ਤਾ ਸੀਗਾ ਆ, ਤੈਨੂੰ ਪਤਾ ਹੀ ਹੈ ਤੇਰਾ ਬਾਈ ਇਕੱਲਾ ਹੈ ਤੇ ਕੋਈ ਹੈ ਨੀ ਗਾ ਰੋਟੀ ਟੁੱਕ ਪਕਾਉਣ ਵਾਲਾ। ਮੈਨੂੰ ਹੁਣ ਫਿਰ ਛੱਡ ਕੇ ਕਿਤੇ ਜਾ ਨਹੀਂ ਸਕਦੀ ਨਾ ਮੈਂ ਇਹਨੂੰ।
ਹਾਏ ਹਾਏ, ਪਹਿਲਾਂ ਹੀ ਕਹਿਤਾ ਕਿ ਮੈਂ ਛੱਡ ਕੇ, ਮੈਂ ਤਾਂ ਕਹਿਨੀ ਆ ਚਾਰ ਦਿਨ ਆ ਜਾ ਤੂੰ।
ਚਾਰ ਦਿਨ ਆ ਤਾਂ ਜਾਂਦੀ, ਤੈਨੂੰ ਪਤਾ ਤੇਰੇ ਬਾਈ ਦੀ ਰੋਟੀ ਟੁੱਕ ਦਾ ਬਾਹਲਾ ਔਖਾ ਹੋ ਜਾਂਦਾ ਹੈ।
ਕੋਈ ਨਾ, ਬਾਈ ਨੂੰ ਵੀ ਨਾਲ ਹੀ ਲਿਆ।
ਚੱਲ ਮੈਂ ਦੇਖਦੀ ਆ, ਤੇਰੀ ਬਾਈ ਨੂੰ ਪੁੱਛਦੀ ਆ ਵੀ ਕੀ ਕਹਿੰਦਾ ਹੈ। ਫਿਰ ਮੈਂ ਚੱਲ ਦੋ ਦਿਨ ਆ ਜਾਊਂਗੀ, ਲਾ ਜਾਊਂਗੀ।
ਹੋਰ ਆ ਜਾ ਭੈਣ ਬਣ ਕੇ, ਜਵਾਕਾਂ ਦੀ ਰੋਟੀ ਦਾ ਔਖਾ ਹੋਇਆ ਪਿਆ, ਮੈਨੂੰ ਤਾਂ ਸਾਹ ਨਹੀਂ ਆਉਂਦਾ ਹੈਗਾ।
ਪਹਿਲਾਂ ਤੈਨੂੰ ਪਤਾ ਨੀਰੇ ਨੂਰੇ ਦਾ ਕੰਮ ਚੱਲਦਾ ਸੀਗਾ ਤੇ ਆ ਬਸ ਹੁਣੀ ਦੋ ਕੁ ਦਿਨਾਂ ਦੇ ਵਿਹਲੇ ਹੋਏ ਸੀਗੇ।
ਚੱਲ ਕੋਈ ਨਾ, ਹੁਣ ਚਾ ਗਰਮੀ ਆ, ਚਾਰ ਦਿਨ ਲਾ ਜਿਓ ਨਾਲੇ।
ਚੱਲ ਮੈਂ ਪੁੱਛਦੀ ਆ, ਤੇਰੇ ਬਾਈ ਨਾਲ ਗੱਲ ਕਰਦੀ ਆ ਕੀ ਕਹਿੰਦਾ, ਫਿਰ ਮੈਂ ਤੈਨੂੰ ਦੱਸਦੀ ਆ, ਚੰਗਾ?
ਚੰਗਾ।
ਠੀਕ ਹੈ।
ਠੀਕ ਆ। ਹੂੰ, ਲੈ ਦੱਸ, ਅੱਗੇ ਤਾਂ ਬਾਈ ਨੂੰ ਹੀ ਪੁੱਛ ਕੇ ਆਉਂਦੀ ਸੀਗੀ, ਤੀਜੇ ਦਿਨ ਚੱਕਦੀ ਸੀ ਝੋਲਾ ਇੱਥੇ, ਤੀਜੇ ਅਹ, ਝੋਲਾ ਚੱਕਦੀ ਸੀ ਇੱਥੇ। ਪਤਾ ਨਹੀਂ ਭਈ ਭਾਈ ਸਾਡੇ ਨਾਲ ਵੱਧ ਦਿੰਦਾ ਸੀ। ਚੱਲ ਮਰਜ਼ੀ ਹੈ ਤੇਰੀ, ਨਾ ਦਵਾਈ ਲੈ ਲਾ।
ਮੇਰੇ ਸਾਲਿਆਂ ਦਾ ਪਿੰਡ 'ਚ ਕਿੰਨੀ ਟੌਰ ਵੀ ਪਟਵਾਰੀ ਲੱਗਿਆ ਹੋਇਆ ਮੁੰਡਾ ਹੈਂ। ਜਦੋਂ ਰਿਸ਼ਤਾ ਕਰਾਇਆ ਮੇਰੇ ਸਾਲੇ ਉਹ ਵੀ ਭੱਜੇ ਫਿਰਦੇ ਸੀਗੇ ਵੀ ਪਟਵਾਰੀ ਲੱਗਿਆ ਹੋਇਆ। ਵਿਆਹ ਕਰਾ ਕੇ ਆਹ ਸਿਆਪੇ ਕਰਨੇ ਪੈਣਗੇ, ਇਹ ਨਹੀਂ ਸਮਝ ਆਉਂਦੀ ਮੈਨੂੰ। ਵੀ ਦੱਸ ਖਾ ਖਾ ਕੇ ਫੁੱਲੀ ਜਾਂਦੀ ਐ, ਇਹੋ ਜਿਹਾ ਕੰਮ ਤਾਂ ਕਰ ਲੈ। ਇਹ ਵੀ ਮੈਂ ਹੀ ਕਰਾਂ, ਇਹ ਤੋਂ ਬਾਅਦ ਕਹੂਗੀ ਢੋਲ ਵੀ ਤੂੰ ਹੀ ਭਰ। ਸਾਰੇ ਕੰਮ ਆਪ ਕਰਨੇ ਪੈਂਦੇ ਨੇ। ਆ ਮੇਰੇ ਸਾਲ ਦੀ ਲਾ ਕੇ ਸੁਰਖੀ ਬਿੰਦੀ ਅੰਦਰ ਵੜੀ ਰਹੋ। ਦੱਸ ਕੀ ਕਰੇ ਬੰਦਾ, ਪਟਵਾਰੀ ਦੀ ਜ਼ਿੰਦਗੀ ਐ ਤਾਂ ਨਰਕ ਬਣਾਤੀ ਜ਼ਿੰਦਗੀ ਇਹਨੇ ਮੇਰੀ।
ਹੈਲੋ, ਹਾਂ ਚਰਨ, ਮੈਂ ਪੁੱਛਦੀ ਆ ਤੇਰੇ ਬਾਈ ਨੂੰ। ਠੀਕ ਹੈ, ਸੁਣਦੇ ਨੀ?
ਕੀ ਹੋ ਗਿਆ?
ਉਹ ਮੇਰੀ ਭਾਬੀ ਦਾ ਫੋਨ ਆਇਆ ਸੀਗਾ, ਕਹਿੰਦੀ ਬਿਮਾਰ ਵਾਲੀ ਹੋ ਰਹੀ ਆ ਮੈਂ।
ਕੀ ਗਏ? ਅੱਛਾ, ਉਹ ਫਿਰ ਚੱਲ ਬਿਮਾਰੀਆਂ ਠਮਾਰੀਆਂ ਚੱਲਦੀਆਂ ਨੇ, ਫਿਰ ਹੁਣ ਮੈਂ ਕਿਹੜਾ ਡਾਕਟਰ ਹਾਂ।
ਹਾਂ, ਮੈਂ ਕਹਿੰਦੀ ਸੀ ਕਿ ਵੀ ਮੈਂ ਚਾਰ ਕੁ ਦਿਨ ਜਾ ਨਾ ਆਵਾਂ।
ਹਾਂ, ਚਾਰ ਦਿਨ ਉਹ ਕਾਬਲੀ ਉਹਨੂੰ ਉਹਨੂੰ ਐ ਪੁੱਛਣ ਵਾਲਾ ਹੋਵੇ ਵੀ ਕੰਮ ਦਾ ਟਾਈਮ ਹੈ।
ਹਾਂ,
ਹੁਣ ਕਣਕ ਆ ਜੂਗੀ, ਢੋਲ 'ਚ ਕਣਕ ਪਾਉਣੀ ਆ। ਆਹ ਕਣਕ ਪਈ ਤੀ, ਇਹ ਜਿਹੜੀ ਕੱਢੀ ਆ ਢੋਲ 'ਚੋਂ, ਇਹ ਛੰਡ ਕੇ ਰੱਖਣੀ ਆ।
ਫਿਰ ਮੈਂ ਕਹਿੰਦੀ ਆ ਵੀ ਦੋ ਦਿਨ ਲਾ ਆਉਣੀ ਆ, ਚੱਲ ਹੁਣ ਬਿਮਾਰ ਹੋ ਰਹੀ ਆ, ਫਿਰ ਤੈਨੂੰ ਪਤਾ ਅਨੋਰੇ ਜੇ ਮਾਰਦੀ ਰਹਿੰਦੀ ਆ ਮੈਨੂੰ।
ਉਹ ਫਿਰ ਆਹ ਦੋ ਦਿਨ ਹੀ ਕੰਮ ਦੇ ਨੇਗੇ, ਉਹ ਤੂੰ ਸਮਝਦੀ ਨਹੀਂ ਹੈਗੀ। ਆਹ ਕੰਮ ਨਿਬੇੜ ਕੇ ਬਾਅਦ ਚੱਲਾਂਗੇ।
ਚੱਲ ਫਿਰ ਮੈਂ ਪਤਾ ਲਿਆਉਣੀ ਆ, ਪਤਾ ਲਿਆਉਣੀ ਆ।
ਹੈਂ, ਜਾਂ ਲਿਆ ਫਿਰ ਪਤਾ, ਲਿਆ ਲਿਆ ਪਤਾ, ਮੁੜੇ ਹੀ ਹੱਥ ਨੇ।
ਹੋਰ ਆ ਤੁਹਾਨੂੰ ਤਾਂ ਮੈਂ ਮੁੜਿਆਉਂ, ਕੋਈ ਗੱਲ ਨਹੀਂ। ਆ ਤੈਨੂੰ ਮੈਨੂੰ ਮਾੜਾ ਜਿਹਾ ਬੱਸ ਚੜਾਏਗਾ, ਬੱਸ ਚੜਾਏਗਾ ਅੱਡੇ ਤੇ?
ਹਾਂ, ਕਿਵੇਂ ਬੱਸ ਤਾਂ ਮੈਂ ਚੜਾ ਆਉਂਗਾ ਤੈਨੂੰ, ਹੁਣ ਆਹ ਕੰਮ ਕੌਣ ਕਰੂਗਾ ਫਿਰ?
ਕੋਈ ਨਾ, ਆ ਕੇ ਕਰ ਲਈ ਤੂੰ, ਫਿਰ ਕੀ ਹੁੰਦਾ।
ਨਹੀਂ ਨਹੀਂ ਨਾ, ਮੇਰੀ ਗੱਲ ਸੁਣ ਲੈ, ਕਿੰਨੀ ਕੁ ਢਿੱਲੀ ਆ ਉਹ?
ਕਹਿੰਦੀ ਖਾਸੀ ਢਿੱਲੀ ਆ, ਕਹਿੰਦੀ ਜਵਾਕ ਦਵਾਈ ਦਵੂਈ ਨੀ ਦਵਾਉਂਦੇ। ਮੈਂ ਚੱਲ ਮੈਂ ਕਿਹਾ ਜਾ ਕੇ ਮੈਂ ਦਵਾਈ ਦਵੂਈ ਦਵਾ ਆਉਣੀ ਆ।
ਫਿਰ ਤੈਨੂੰ ਮੈਂ ਹੀ ਕਹਿਣਾ, ਜੇ ਤੂੰ ਹੁਣ ਉੱਥੇ ਬਾਗੀ ਮੰਨ ਲੈ ਵੀ ਉਹ ਦਾਖਲ ਦੁਖਲ ਕਰ ਲਈ, ਤੂੰ ਤਾਂ ਦੋ ਤਿੰਨ ਦਿਨ ਨਹੀਂ ਮੁੜਦੀ, ਫਿਰ ਮੈਂ ਇੱਥੇ ਕੀ ਕਰੂੰਗਾ?
ਚੱਲ ਫਿਰ ਹਾਂ, ਇਹ ਵੀ ਗੱਲ ਤੇਰੀ ਠੀਕ ਹੈ।
ਹੈ
ਫਿਰ ਤੂੰ ਰੋਟੀ ਕਿਹਦੇ ਖਾਏਗਾ?
ਲਾਹੌਰ ਹੋਣਾ।
ਹੋਰ ਮੇਰਾ ਤਾਂ ਫਿਰ ਦਿਲ ਘਟਦਾ ਜਾਂਦਾ ਰਹਿੰਦਾ ਹੈ, ਜਾਂ ਤੂੰ ਇਕੱਲਾ ਹੁੰਨਾ ਘਰੇ।
ਨਾਲੇ ਇੱਕ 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 ਗੱਲ ਕਹਿਣਾ, ਤੈਨੂੰ ਪਤਾ ਵੀ ਪਟਵਾਰੀ ਰਹਾਂਗਾ ਮੈਂ ਪਿੰਡ 'ਚ, ਸਾਰਿਆਂ ਨੂੰ ਪਤਾ, ਮੈਂ ਕਿਸੇ ਦੇ ਘਰੇ ਮੰਗ ਕੇ ਰੋਟੀ ਨਹੀਂ ਖਾ ਸਕਦਾ।
ਚੱਲ ਮੇਰਾ ਵੀ ਇਹ ਦਿਲ ਕਹਿੰਦਾ ਨਹੀਂ ਵੀ ਤੂੰ ਕਿਸੇ ਦੇ ਮੰਗ ਕੇ ਖਾਵੇਂ। ਚੱਲ ਤੂੰ ਐ ਕਰ, ਤੂੰ ਵੀ ਮੇਰੇ ਨਾਲ ਚੱਲ ਵੜ, ਫਿਰ ਤੈਨੂੰ ਔਖਾ ਹੋ ਜਾਊ ਰੋਟੀ ਨੂੰ।
ਹੂੰ ਫਿਰ ਮੁੜਨ ਦੀ ਕੋਸ਼ਿਸ਼ ਕਰਾਂਗੇ ਆਪਾਂ,
ਚੱਲ ਕੋਈ ਨਾ, ਫਿਰ ਮੁੜ ਆਵਾਂਗੇ।
ਆਹ ਕੰਮ ਅੱਧੇ ਵਿਚਾਲੇ ਪਿਆਗਾ।
ਕੋਈ ਨਾ, ਕੰਮ ਤਾਂ ਫੇਰ ਵੀ ਹੁੰਦੇ ਰਹਿੰਦੇ ਨੇ। ਹੁਣ ਤੈਨੂੰ ਪਤਾ ਹੀ ਹੈ ਵੀ ਆਪਾਂ ਨਹੀਂ ਜਾਵਾਂਗੇ ਜੇ ਆਪਣੇ ਤੋਂ ਬਿਨਾਂ ਉਹਨਾਂ ਦਾ ਹੈ ਵੀ ਕੌਣ ਹੈ।
ਨਹੀਂ, ਇਹ ਤਾਂ ਗੱਲ ਤੇਰੀ ਮੰਨਣ ਯੋਗ ਆ। ਮੈਂ ਕਹਣਾ ਮੈਂ ਦਫ਼ਤਰ ਚੋਂ ਕਿਸੇ ਮੁੰਡੇ ਨੂੰ ਬੁਲਾ ਲੈਣਾ, ਤੇਰੇ ਉਹ ਕੰਮ ਕਰ ਦੂਗਾ ਉਰੇ।
ਆਪਾਂ ਕਿਸੇ ਦੇ ਘਰ ਸਿਰ ਤੇ ਘਰ ਛੱਡ ਕੇ ਕਿਉਂ ਜਾਈ? ਐ ਨਹੀਂ ਪਤਾ ਲੁੱਟ ਪੁੱਟ ਕੇ ਹੀ ਲੈ ਜਾਣ ਆਪਣਾ ਘਰ।
ਇਹ ਤਾਂ ਗੱਲ ਠੀਕ ਆ, ਖਬਰ ਕੋਈ ਗੱਲ ਕਿਹਾ ਜਾਂਦਾ ਅੱਜ ਕੱਲ ਨਸ਼ੇ ਪੱਤੇ ਬਲ
ਹੋਰ ਹਾਂ, ਅਗਲਾ ਕਹਿੰਦਾ ਰਿਟਾਇਰ ਹੋਇਆ ਹੋਇਆ, ਪਤਾ ਨਹੀਂ ਕਿੰਨੇ ਕੁ ਪੈਸੇ ਹੋਣਗੇ।
ਉਹ ਉਹ ਤਾਂ ਲੋਕਾਂ ਨੂੰ ਪਤਾ ਹੀ ਹੋਊਗਾ ਵੀ ਹਾਂ ਵੀ ਪੈਸਾ ਖਾਸਾ ਵੀ ਲੈ ਰਿਟਾਇਰਮੈਂਟ ਤੇ। ਤੇ ਗੱਲ ਮੈਂ ਤੈਨੂੰ ਐਂ ਕਰਦਾ ਵੀ ਅੱਜ ਕੱਲ ਨਸ਼ੇ ਪੱਤੇ ਵੀ ਕਰਦੇ ਨੇ, ਕੀ ਪਤਾ ਮੇਰਾ ਸਲਾਹ ਵੇਚ ਹੀ ਆਵੇ ਉਹ। ਸਾਡੇ ਦਫ਼ਤਰ ਵਾਲੇ ਤਾਂ ਹੈ ਵੀ ਇਹੋ ਜਿਹੇ ਨੇ, ਤੈਨੂੰ ਪਤਾ ਦੁਪਹਿਰੀ ਪੈਗ ਠੋਕ ਦਿੰਦੇ ਨੇਗੇ।
ਹੋਰ ਸਹੀ ਗੱਲ ਹੈ। ਹਾਂ
ਹਾਂ ਹਾਂ,
ਚੱਲ ਤੇ ਤੂੰ ਤਾਂ ਤੜਕੀ ਨਾ ਕੇ ਕੱਪੜੇ ਪਾਏ ਨਹੀਂ ਪਾ ਚੱਲ।
ਮੈਂ ਤਾਂ ਹੀ ਬਾਤ ਚੱਲਦਾ, ਆਪਾਂ ਨੂੰ ਕੀ ਆ ਹੁਣ, ਨਾਲੇ ਕਿੰਨਾ ਚਿਰ ਤਾਂ ਹੋ ਗਿਆ ਵਿਆਹ ਨੂੰ, ਹੁਣ ਕਾਹਦੀ ਟੌਰ ਆ, ਹੁਣ ਤਾਂ ਆਪਾਂ ਫੁੱਫੜ ਬਣ ਗਏ।
ਆਹੋ ਆਹੋ, ਬੰਦਾ ਬੁੜਾ ਨਹੀਂ, ਆਹ ਜਮਾਈ ਭਾਈ ਬੁੜਾ ਨਹੀਂ ਹੁੰਦਾ ਹੈਗਾ।
ਚਾਹੇ ਕਿੰਨਾ ਵੀ ਉਮਰ ਹੋਵੇ ਵਿਆਹੇ ਨੂੰ।
ਉਹ ਨਹੀਂ ਨਹੀਂ, ਨਵਾਂ ਨਵਾਂ
ਮੈਂ ਤੈਨੂੰ ਦੱਸਾਂ, ਜਮਾਈ ਤਾਂ ਜਮਾਈਏ ਵੱਜਦਾ।
ਨਵਾਂ ਨਵਾਂ ਹੀ ਜਵਾਈ ਹੁੰਦਾ, ਉਸ ਤੋਂ ਬਾਅਦ ਤਾਂ ਫੁੱਫੜ ਬਣ ਜਾਂਦਾ, ਫੇਰ ਔਖਾ ਹੋ ਜਾਂਦਾ।
ਆਹੋ,
ਚੱਲ ਆ ਜਾ ਫਿਰ, ਬਾਅਦ ਚੱਲਦੇ ਚੱਲ।
ਤੈਨੂੰ ਲੱਗਦਾ।
ਹਾਂ, ਮੁ- ਮੁੜੇ ਆਵਾਂਗੇ ਛੇਤੀ।
ਉਹ ਚੰਗਾ, ਮੁੜ ਆਵਾਂਗੇ।
ਹਾਂ, ਆ ਆ ਜਾ ਫਿਰ, ਚੱਕ ਲੈ ਚੱਕ ਲੈ।
ਆ ਮੈਂ ਕੱਪ- ਚੱਕ ਲਿਆ ਮੈਂ ਕੱਪੜੇ ਆਪਦੇ।
ਚਲ ਜਾ ਆਉਣਿਆ, ਅਗਲਾ ਇਹ ਨਹੀਂ ਕਹੂਗਾ।
ਕਿਹੜਾ ਲੈਤੀ ਜਾਂਦੀ ਹੈ ਕੌੜੀ। ਲੈ ਸੁੱਤਾ ਪਿਆ, ਇਹਨੂੰ ਠਾਵਾਂ, ਜਾ ਕੇ ਸਮਾਨ ਸਮੂਨ ਲਿਆਉਂਗਾ। ਵੇ ਗੈਰੀ, ਵੇ ਗੈਰੀ, ਵੇ ਗੈਰੀ, ਵੇ ਗੈਰੀ, ਵੇ ਮੁੰਡਿਆ,
ਹੂੰ। ਹੂੰ।
ਵੇ ਦਿਨ ਰਾਤ ਸੁੱਤਾ ਰਹਿਣਾ, ਕੁਛ ਕਰ ਲਿਆ ਕਰ।
ਉਹ ਬੇਬੇ ਹੋ ਜਾਣ ਦੇ।
ਹਾਏ ਵੇ ਮੈਂ ਮਰ ਜਾ। ਵੇ ਮੈਨੂੰ ਦਵਾਈ ਫੂਕ ਦੇ ਲਿਆ ਦੇ ਭੋਰਾ, ਖੰਘ ਨਹੀਂ ਹਟਦੀ ਮੇਰੀ ਤਾਂ। ਨਾ ਗੱਲ ਸੁਣ ਲੈ ਮੇਰੀ, ਉਹ ਤੇਰੀ ਗੁੱਡੀ ਭੂਆ ਤੇ ਫੁੱਫੜ ਪਟਵਾਰੀ ਆਉਂਦਾਗਾ, ਪਟਵਾਰੀ ਫੁੱਫੜ ਆਉਂਦਾ ਤੇਰਾ, ਉੱਠ ਖੜ।
ਹੂੰ। ਉਹ ਲੱਡੂ ਲੱਡੂ ਆਉਂਦਾ ਉਹ।
ਵੇ ਮਰ ਜਾਣਾ, ਆਏ ਨੀ ਕਹਿੰਦੇ ਹੁੰਦੇ।
ਹੂੰ, ਸੌ ਜਾਣ ਦੇ ਨਾ, ਹਟਦੀ ਨਹੀਂ।
ਵੇ ਸੌਂ ਕੇ ਕੀ ਕਰੇਂਗਾ ਪੁੱਤ, ਆਲਾ ਮਾਨ ਤਾਨ ਨਾਲ ਸੱਦਿਆ ਜਦੋਂ, ਮਾੜਾ ਮੋਟਾ ਕੁਛ ਦੁਕਾਨ ਤੋਂ ਖਾਣ ਪੀਣ ਨੂੰ ਲਿਆ।
ਹੂੰ। ਲਿਆਉਣਾ। ਮੈਂ ਦਸ ਕੁ ਮਿੰਟ ਹੋਰ ਸੌ ਜਾ, ਫਿਰ ਲਿਆਉਣਾ।
ਤੇਰੀ ਨੀਂਦ ਨੀ ਪੂਰੀ ਹੁੰਦੀ, ਪਰ ਰਾਤ ਨੂੰ ਤਾਂ ਤੂੰ ਫੋਨ ਦਾ ਖੜਾ ਨੀ ਛੱਡਦਾ ਹੈਗਾ।
ਮੇਰੇ ਸੁਪਨੇ ਵੱਡੇ ਆ ਨਾ, ਫਿਰ ਨੀਂਦ ਮੇਰੀ ਫਿਰ ਤਾਈਓ ਬਾਹਲੀ ਆ।
ਸੁਪਨੇ ਵੱਡਿਆ, ਰਾਤ ਨੂੰ ਤਾਂ ਦੋ ਵਜੇ ਤੱਕ ਨੀ ਪੈਂਦਾ ਤੂੰ, ਫੋਨ ਤੇ ਲੱਗਿਆ ਰਹਿਣਾਗਾ, ਪਤਾ ਨੀ ਕੀ ਕਰੀ ਜਾਂਦਾ ਉਹ ਤੇ।
ਕੁਛ ਨਹੀਂ ਕਰਦਾ।
ਮੈਨੂੰ ਲੱਗਦਾ ਅੱਗ ਲਾਉਣੀ ਪਊ, ਵੇਚਣੇ ਹੀ ਪੈਣਗੇ ਫੋਨ ਜੇ ਤੇਥੋਂ ਫੜ ਕੇ। ਉਹਦਾ ਉਹ ਹੈਗਾ ਜਵਾਕ ਜਾਂ ਉਹ ਨੀ ਟਾਈਮ ਨਾਲ ਆਉਂਦਾ ਹੈਗਾ।
ਊਂ ਤੂੰ ਕਹਿੰਦੀ ਮੈਂ ਬਿਮਾਰ ਆ, ਲੜਨ ਵੇਲੇ ਨੀ ਤੂੰ ਬਿਮਾਰ ਮੇਰੇ ਨਾਲ।
ਲੜਨ ਵੇਲੇ ਨੀ ਬਿਮਾਰ ਹੈਗੀ। ਉੱਠ ਖੜ, ਆ ਹੁਣ ਆ ਜਾਂਦੇ ਆ ਉਹ ਤਾਂ।
ਹੂੰ।
ਤੇਰਾ ਫੁੱਫੜ ਬਹੁਤ ਕਾਹਲਾ, ਤੈਨੂੰ ਪਤਾ ਤਾਂ ਹੈਗਾਗਾ।
ਮੈਂ ਤੈਨੂੰ ਐਂ ਕਹਿੰਦਾ ਸੀ ਵੀ ਐਂ ਕਰ ਵੀ ਜਾਂਦਾ ਨਿੰਬੂ ਪਾਣੀ ਹਨਾ, ਨਿੰਬੂ ਪਿਆ ਨਾ ਆਪਣੇ, ਨਿੰਬੂ ਪਾਣੀ ਬਣਾ ਦੇ, ਨਾਲ ਉਹ ਪੁੜੀਆਂ ਜਿਹੀਆਂ ਜਿਹੜੀਆਂ ਸੰਤਰੇ ਜਿਹੜੀਆਂ ਚੱਲਦੀਆਂ ਸੀ ਪਹਿਲਾਂ, ਉਹਨੂੰ ਐਂ ਲੱਗੂ ਵੀ ਬਾਹਰੋਂ ਆਇਆ ਮਾਲ ਚੋਂ, ਉਹਨੂੰ ਦਿਖਾ ਦੀ।
ਹਾਂ,
ਉਹ ਤੈਨੂੰ ਪਤਾ ਹੈਗਾ ਫੁਕਰਾ ਹੈਗਾ ਗਾ। ਇੰਨੀਆਂ ਗੱਲਾਂ ਚ ਆ ਜਾਣਾ ਉਹਨੇ।
ਮਰ ਜਾਣਾ ਜਮੀ ਨੀ ਆਖੇ ਲੱਗਦਾ। ਧੁੱਪੇ ਨਿਕਲ ਕੇ ਤਾਂ ਤੂੰ ਰਾਜੀ ਨਹੀਂ ਹੈਗਾ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਵੜਦਾ ਨਹੀਂ। ਮਰ ਜਾ ਪੈ ਜਾ, ਮਰ ਜਾ।
ਹਾਂ, ਤੂੰ ਤਾਂ ਮੇਰੀ ਨੀਂਦ ਹੀ ਖਰਾਬ ਕਰਦੀ ਰਹਿੰਦੀ ਆ। ਹਾਂ, ਐਵੇਂ ਹੀ ਲੱਗੀ ਪਈ ਆ ਫੁੱਫੜ ਆਉਣਾ, ਲੜੂ ਬੰਦਾ ਉਹ ਇੱਕ ਨੰਬਰ ਦਾ, ਮੈਨੂੰ ਪਤਾ ਕਿਹੜਾ ਪਟਵਾਰੀ ਲੱਗਿਆ, ਉਹ ਪੀਣ ਲੱਗਿਆ ਹੋਣਾ।
ਦਾ ਸਾਲਾ ਸਿਆਪਾ ਕਰਨਾ, ਕੰਮ ਦਾ ਟਾਈਮ ਇਹਨਾਂ ਨੂੰ ਆਖ ਨਹੀਂ ਹੈਗੀ। ਨਹੀਂ ਆ ਜਾ ਹੁਣ, ਆ ਜਾ ਹੁਣ, ਆ ਬਾਹਰ ਡਾਦੀ ਸਮਾਰ ਕੇ।
ਆ ਗਈ ਆ ਗਈ।
ਹਾਂ, ਅੰਦਰ ਲਾਏ ਕਿ ਜਿੰਦੇ?
ਅੰਦਰ ਮੈਂ ਜਿੰਦੇ ਲਾ- ਲਾਉਣ ਲੱਗੀ ਸੀ, ਤਾਂ ਕਰਕੇ ਲੇਟ ਹੋ ਗਈ।
ਚੱਲ ਚੱਲ ਕੋਈ ਗੱਲ ਨਹੀਂ, ਚਲ ਬੈਠ ਫਿਰ।
ਆਹੋ।
ਨਾਲੇ ਉੱਥੇ ਜਾ ਕੇ ਉਹੀ ਨਾ ਵਿਚਰ ਜੀ ਵੀ ਮੇਰਾ ਦੋ ਦਿਨ ਰਹੂਗੀ, ਆਪਾਂ ਉਹਦੀ ਮੁੜਨਾ ਨਾਲ ਦੀ ਨਾਲ।
ਨਹੀਂ ਵਿਚਰਦੀ।
ਹਾਂ, ਕੰਮ ਕਿੰਨੇ ਪਏ ਨੇ ਦੇਖ ਲੈ।
ਚੱਲ ਰੋਕ ਲਾ ਰੋਕ ਲਾ। ਆ ਦੇਖ ਲੈ, ਤੂੰ ਮੈਨੂੰ ਗੋਲ ਗੱਪੇ ਨਹੀਂ ਖਵਾਏ, ਕਿੰਨੀਆਂ ਤੇਰੀਆਂ ਮਿੰਨਤਾਂ ਕਰੀਆਂ ਮੈਂ।
ਤੂੰ ਗੋਲ ਗੱਪੇ ਖਾਣ ਆਈ ਆ ਕਿ ਪਤਾ ਲੈਣ ਆਈ ਆ?
ਚੱਲ ਚੰਗਾ ਜਾ।
ਤੇਰਾ ਜੀ ਵੀ ਨਹੀਂ ਰੱਜਦੀ ਹੈਗੀ। ਗੱਡੀ ਉਰੀ ਲਾ ਦਾਂ ਕਿ ਅੰਦਰ ਹੀ ਲਾਵਾਂ?
ਬੇ ਲਾ ਦੇ। ਦੇਖੀ ਮੋਟਰਸਾਈਕਲ ਨੂੰ ਵੀ ਗੱਡੀ ਕਹਿੰਦਾ ਰਹਿੰਦਾ।
ਠੀਕ, ਓਕੇ। ਆ ਗਏ ਬੜੇ?
ਠੀਕ ਆ ਭਾਈ ਹੁਣ ਤੂੰ?
ਹਾਂ ਬਾਈ ਠੀਕ ਆ, ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ, ਸਤਿ ਸ਼੍ਰੀ ਅਕਾਲ।
ਬਹਿ ਜਾਓ ਬਾਈ, ਬਹਿ ਜਾਓ।
ਹੈ ਆ ਗਿਆ ਮੇਰੇ ਭੈਣੇ।
ਗੈਰੀ, ਬੈ ਗੈਰੀ, ਅਦਰ ਫੁੱਫੜ ਜੀ ਨੂੰ ਕੁਰਸੀ ਲਿਆ ਕੇ ਦੇ।
ਬਹਿ ਜਾਓ, ਇੰਨੇ ਆਦਰ ਮਾਨ ਨਾਲ ਕਹਿੰਦੇ ਤੁਹਾਨੂੰ।
ਚੱਲ ਕੋਈ ਨਾ, ਕੁਰਸੀ ਤੇ ਬੈਠਣ ਗਿੱਜਿਆ ਹੋਇਆ ਹੈਗਾ, ਬਹਿ ਜਾਊਗਾ ਕੁਰਸੀ ਤੇ ਬਹਿ ਜਾਊਗਾ।
ਲੋ ਫੁੱਫੜੀ, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਆ ਸਭ?
ਸਤਿ ਸ਼੍ਰੀ ਅਕਾਲ। ਅੰਦਰ ਹੀ ਪੈ ਜਾ ਕਰੋ,
ਬਸ ਭਾਈ ਵਧੀਆ ਹੀ ਹੈਗਾ।
ਬਾਹਰ ਦੇਖਿਆ ਨਾ ਕਰੋ ਵੀ ਕੋਈ ਆਇਆ ਵੀ ਆ।
ਅੱਛਾ।
ਚੱਲ ਕਾਹਨੂੰ ਜਵਾਕ ਨਾਲ ਲੜਦੇ ਹੋ?
ਕੋਈ ਗੱਲ ਆ ਇਹ?
ਲੈ ਮੈਂ ਮੈਂ ਪਾਣੀ ਲਿਆਵਾਂ।
ਚੰਗਾ ਬੇਬੇ, ਮੈਂ ਅੰਦਰ ਪਿਆ।
ਬਹਿ ਜਾ, ਮੈਂ ਲਿਆਉਣੀ ਆ ਚਾਹ ਪਾਣੀ। ਬਹਿ ਜਾ ਬਹਿ ਜਾ।
ਆਏ। ਹੋਰ ਬਾਈ ਕਾਰੋਬਾਰ ਕਿਵੇਂ, ਠੀਕ ਆ?
ਕਾਰੋਬਾਰ ਤਾਂ ਠੀਕ ਆ, ਇਹਨਾਂ ਨੂੰ ਆਕਲ ਕੋ ਸਿਖਾਈ ਨਹੀਂ ਕੋਈ ਮਾੜੀ ਮੋਟੀ?
ਬਾਈ ਕੀ ਸਿਖਾਵਾਂ, ਅੰਦਰੋਂ ਹੀ ਨੀ ਨਿਕਲਦਾ ਤਾਂ ਅੰਦਰ ਹੀ ਪਿਆ ਰਹਿ।
ਨਾ ਹੁਣ ਇਹਨੂੰ ਐ ਨਹੀਂ ਪਤਾ ਵੀ ਫੁੱਫੜ ਆਇਆਗਾ।
ਚੱਲ ਕੋਈ ਨਾ ਬਾਈ, ਨਿਆਣੇ ਨੇਗੇ।
ਨਿਆਣੇ ਨੇ ਮੇਰੇ ਕੋਲ ਛੱਡ ਦੋ ਦਿਨ, ਬੰਦਾ ਬਣਾ ਦੂੰ,
ਉਹ ਤਾਂ ਠੀਕ ਆ ਬਾਈ।
ਪਤਾ ਲੱਗੂ ਇਹਨੂੰ ਵੀ ਆਇਆ ਗਿਆ ਕੀ ਹੁੰਦਾਗਾ।
ਹੂੰ।
ਨਾਲੇ ਭਾਈ ਮਾੜਾ ਮੋਟਾ ਤੂੰ ਦੇਖਣਾ ਵੀ ਕਿ ਕੰਮ ਦਾ ਟਾਈਮ ਹੈਗਾ, ਫੋਨ ਕਰਤਾ ਵੀ ਆ ਜਾ।
ਆ ਹਲੋ ਜੀ ਪਾਣੀ ਪੀਓ।
ਬਾਈ ਮੈਂ ਤਾਂ ਹੁਣ ਸਰਦੇ ਨੂੰ ਕਰਿਆ ਫੋਨ, ਜੇ ਸਰਦਾ ਹੁੰਦਾ ਮੈਂ ਕਾਹਨੂੰ ਕਰਦੀ।
ਤੱਤਾ ਹੈ, ਤੱਤਾ ਪਾਣੀ ਰੱਖ ਰੱਖਿਆ
ਨਾ ਬਾਈ ਠੰਡਾ ਹੀ ਹੈਗਾ, ਉਹ ਚ ਨਹੀਂ ਲਈ।
ਮੈਨੂੰ ਤਾਂ ਐਂ ਜਿਹਾ ਗਰਮੀ ਕਰਕੇ ਠੰਡਾ ਪਾਣੀ ਨਹੀਂ ਪੀਣਾ ਹੈਗਾ।
ਨਾ ਨਾ ਮੈਂ ਠੰਡਾ ਪਾਣੀ ਪੀਣਾ ਜਦੋਂ।
ਲਿਆ ਦੇ ਠੰਡਾ ਬਾਹਰ ਰੱਖ ਕੇ ਕਰਨਾ।
ਹਾਂ,
ਹਮ। ਇੱਥੇ ਨਿੰਬੂ ਪਾਣੀ ਪਿਆ ਹੈਗਾ, ਉਹ ਦੇ ਦਿੰਦੀ ਪਾ ਕੇ, ਬਣਾ ਕੇ ਰੱਖਿਆ।
ਕੋਈ ਠੰਡਾ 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 ਮੰਗਾ ਲੈਂਦੇ ਦੁਕਾਨ ਤੋਂ, ਐਡੀ ਦੂਰੋਂ ਚੱਲ ਕੇ ਆਏਗੇ।
ਠੰਡਾ ਹੀ ਆ ਬਾਈ, ਉੱਥੋਂ ਲਿਆਂਦਾ ਵਾ ਹੈਗਾ। ਕੀ ਆ ਜਿਹੜਾ ਮੌਲ ਜਿਹਾ ਖੁੱਲਿਆ ਹੈਗਾ ਬਰਨਾਲੇ, ਉਹ ਕੀ ਮੌਲ ਕਹਿੰਦੇ ਆ ਬੇਫਾਮੀ ਕੀ ਜਿਹਾ ਵੱਡੇ ਦਾ।
ਹੂੰ, ਸਸਤਾ ਮਿਲਦਾ ਉਹ ਉੱਥੋਂ।
ਨਾ ਬਾਈ, ਸਸਤਾ ਕਿੱਥੇ ਮਿਲਦਾ ਗਾ, ਰੇਟ ਤਾਂ ਉਹੀ ਹੈਗਾ।
ਹੂੰ ਹੋਰ
ਉੱਥੇ ਇੰਨਾ ਕਾ ਵੀ ਚੀਜ਼ਾਂ ਵਧੀਆ ਹੁੰਦੀਆਂ ਨੇ।
ਨਾਲੇ ਭਾਈ ਗੱਲ ਸੁਣ, ਤੂੰ ਦੇਖ ਕੰਮ ਦਾ ਟਾਈਮ ਸੀਗਾ, ਤੂੰ ਚੱਕ ਕੇ ਫੋਨ ਕਰਤਾ, ਹਲੇ ਕਣਕ ਸਾਂਭਣ ਵਾਲੀ ਪਈ ਹੈਗੀ। ਦਸ ਤਾਂ ਦਿਹਾੜੀ ਲਾ ਰੱਖੇ ਨੇ ਮੈਂ, ਦੋ ਬੰਦੇ ਕਣਕ ਛੱਡਣ ਤੇ ਲਾ ਰੱਖੇ ਨੇ।
ਬਾਈ ਬਾਈ ਮੇਰੀ ਗੱਲ ਦਾ ਗੁੱਸਾ ਨਾ ਕਰੀ, ਜੇ ਚੱਲ ਕੋਈ ਮੇਰੇ ਭਰਾ ਹੁੰਦਾ ਮੈਂ ਉਹਨੂੰ ਫੋਨ ਕਰ ਦਿੰਦੀ। ਮੈਂ ਤਾਂ ਤੇਰੇ ਤੇ ਮਾਣ ਕਰਕੇ ਫੋਨ ਕਰਿਆ ਵੀ ਚੱਲ ਮੇਰਾ ਭਰਾ ਹੈਗਾ, ਮੈਨੂੰ ਨਣਦੋਈਆ ਹੋਇਆ ਕਿ ਭਰਾ ਹੋਇਆ।
ਨਹੀਂ ਉਹ ਗੱਲ ਤਾਂ ਠੀਕ ਆ ਭਾਈ, ਪਰ ਤੁਸੀਂ ਐਂ ਵੀ ਦੇਖੋ ਵੀ ਕੰਮ ਦਾ ਟਾਈਮ ਹੈਗਾ ਹੈ, ਲੋਕ ਕਣਕਾਂ ਵੱਢ ਰਹੇ ਨੇ, ਕਣਕਾਂ ਸਾਂਭ ਰਹੇ ਨੇ, ਅਸੀਂ ਆਓ ਰੇ ਵੜ ਗਿਆ ਕੇ।
ਚਲ ਛੱਡੋ ਪਰਾਂ, ਕਾਹਨੂੰ ਲੜਦੇ ਹੋ?
ਚੱਲ ਕੋਈ ਨਾ ਬਾਈ।
ਆਪਾਂ ਹੁਣ ਇਹਨਾਂ ਦੇ ਦੁੱਖ ਸੁੱਖ ਚ ਆਏ ਆ, ਹੁਣ
ਬਾਈ ਤੂੰ ਤਾਂ ਮੇਰਾ ਦੁੱਖ ਤਾਂ ਕੀ ਬਣਾਉਣਾ ਸੀ, ਆ ਕੇ ਲੜਨ ਹੀ ਲੱਗ ਗਿਆ।
ਦੁੱਖ ਤਕਲੀਫਾਂ ਭਾਈ ਕਿਹਨੂੰ ਨਹੀਂ ਹੁੰਦੀਆਂ, ਸਭ ਨੂੰ ਦੁੱਖ ਤਕਲੀਫਾਂ ਹੁੰਦੀਆਂ ਨੇ। ਇਹੋ ਜੀ ਇਹ ਆ, ਮਾੜਾ ਜਿਹਾ ਫੋਨ ਆਇਆ, ਚਲੋ ਚੱਲੀਏ।
ਬਾਈ ਅੱਗੇ ਮੈਂ ਤੇਰੇ ਬਾਈ ਹੁੰਦੇ ਤੋਂ ਕਿੰਨਾ ਕੁ ਫੋਨ ਕਰਦੀ ਸੀਗੀ ਹੈ, ਅੱਗੇ ਸੁੱਖ ਨਾਲ ਤੁਸੀਂ ਆਪ ਹੀ ਆ ਜਾਂਦੇ ਸੀ, ਹੁਣ ਤਾਂ ਜਿਉਂ ਮੁੱਕਿਆ ਉਹ ਤੁਸੀਂ ਤਾਂ ਬੱਤੀ ਨੀ ਬਾਹੀ ਕਿਤੇ ਆ ਕੇ।
ਉਹ ਭਾਈ ਜਿੰਨਾ ਕੁ ਆਇਆ ਹੈਗਾ ਉਹਨਾਂ ਕੁ ਆ ਗਏ ਹੁਣ ਅਸੀਂ ਹੈ, ਸਾਰੇ ਦੁੱਖ ਸੁੱਖ ਚ ਤੇਰੇ ਨਾਲ ਖੜੇ ਆਂਗੇ, ਜੇ ਖੜੇ ਨਾ ਹੋਈਏ ਤਾਂ ਕਹਿ।
ਉਹ ਤਾਂ ਠੀਕ ਆ ਬਾਈ, ਆਪਦਿਆਂ ਨੂੰ ਕਿਹਾ ਜਾਂਦਾ ਹੁੰਦਾ, ਕਿਹੜਾ ਬਗਾਨੇ ਨੂੰ ਕਿਹਾ ਆ।
ਹਾਂ ਉਹ ਤਾਂ ਹੈ ਹੀ, ਹੁਣ ਜਾਣਾ ਸਾਰਾ ਵਿਹਲਾ ਥੋੜੂ ਆ ਵੀ ਚੱਕੇ ਬੂਥਾ ਆ ਗਿਆ।
ਚੱਲ ਕੋਈ ਨਾ ਬਾਈ।
ਹਾਂ
ਚੱਲ ਚੱਲ ਛੱਡ, ਹੁਣ ਤੈਨੂੰ ਪਤਾ ਹੀ ਹੈ ਤੇਰੇ ਬਾਈ ਦਾ, ਇਹਨੂੰ ਕੰਮ ਵਾਲੇ ਰਹਿੰਦੇ ਨੇ ਨਾ।
ਹਾਂ ਉਹ ਤਾਂ ਮੈਨੂੰ ਪਤਾ ਗਾ।
ਹਾਂ, ਕਦੇ ਕੋਈ ਲੈ ਗਿਆ, ਕਦੇ ਕੋਈ ਲੈ ਗਿਆ, ਕੰਮ ਧੰਦਿਆਂ ਦੇ ਵਿੱਚ।
ਹੂੰ। ਮੈਂ ਕਹਿ ਰਹੀ ਤੇਰੇ ਫੁੱਫੜ ਕੋਲੇ ਬਹਿ ਜਾ, ਫਿਰ ਲੜੂਗਾ।
ਨਾਲੇ ਉਹ ਦੂਜਾ ਕਿੱਧਰ ਗਿਆ?
ਉਹ ਦੂਜਾ ਤਾਂ ਬਾਈ ਗਿਆ ਵਾ ਕੰਮ ਤੇ ਲੱਗ ਗਿਆ ਸੀਗਾ ਉਹ ਤਾਂ।
ਕੰਮ ਤੇ ਲੱਗਿਆ ਕਿ ਸਹੁਰੀ ਬੜਿਆ ਹੋਇਆ?
ਨਹੀਂ ਨਹੀਂ, ਸੌਰੀ ਤਾਂ ਕਾਹਨੂੰ ਗਿਆ ਵਾ।
ਸਹੁਰੀ ਬੜਿਆ ਹੋਊ, ਜਾਣ ਕੇ ਕਹਿਣੀ ਆ ਤੂੰ। ਹਾਂ ਵੀ ਉਹਨਾਂ ਦੀ ਕਣਕ ਕੁਣਕ ਵਢਾਇਆ ਮਾ, ਨੌਕਰ ਤਾਂ ਹੈਗੇ ਨੇ।
ਨਹੀਂ ਨਹੀਂ ਬਾਈ। ਨਾ ਨਾ।
ਪਾਣੀ ਪੂਣੀ ਬਣਾ ਲਾ।
ਹਾਂ ਪਿਆ ਤਾਂ ਪਾਣੀ।
ਪੀ ਲਿਆ ਸੁੱਕਾ ਪਾਣੀ,
ਮੈਂ ਤੇਰੇ ਫੁੱਫੜ ਨੂੰ ਇੱਕ ਠੰਡਾ ਲਿਆ ਕੇ ਦੇ ਦਿਆ ਕਰੋ, ਉਹ ਜਿਹੜਾ ਹੁੰਦਾ ਕੋਕਾ ਕੂਕਾ ਕਹਿੰਦੇ ਹੁੰਦੇ ਨੇ ਕੋਲਾ,
ਲਿਮਕਾ ਪੀਣਾ ਮੈਂ ਨਾਲੇ।
ਇਹ ਤਾਂ ਪਹਿਲਾਂ ਹੀ ਕੋਕਾ ਕੋਲਾ ਵਰਗਾ।
ਹੂੰ।
ਨਾ ਲਿਮਕਾ ਪੀਣਾ, ਚਿੱਟਾ ਜਿਹਾ ਬੱਤਾ।
ਉਹ ਚਿੱਟਾ ਲਿਆ ਦਿਆ ਕਰੋ ਫਿਰ,
ਹਾਂ
ਉਹਦੇ ਚਿੱਟਾ ਹੋਇਆ ਯਾਰ।
ਇਹ ਜੇ ਚਿੱਟਾ ਪੀਂਦਾ।
ਹੋਰ ਹੁਣ ਚਿੱਟਾ ਬੱਤਾ ਗਿਆ ਹੈਗਾ, ਚਿੱਟਾ ਉਹ ਨੀ ਜਿਹੜੇ ਨਸ਼ੇ ਕਰਦੇ ਨੇ ਮੁੰਡੇ ਅੱਜ ਕੱਲ।
ਅੱਛਾ, ਤੇ ਉਹੀ ਕਹਿੰਦਾ ਮੈਂ ਚਿੱਟਾ ਕੁੱਤੇ ਨਾਲ ਬੰਦਾ ਚਿੱਟਾ ਹੋ ਜਾਂਦਾ।
ਹਾਂ ਉਹਦਾ ਉਹਦਾ ਉਹੀ ਮਾੜਾ, ਉਹਦਾ ਉਹੀ ਮਾੜਾ ਗਾ।
ਦੱਸ ਤਾਂ ਦੇ, ਚਿੱਟੇ ਕੁੱਤੇ ਨਾਲ ਬੰਦਾ ਚਿੱਟੇ ਹੋ ਜਾਂਦੇ ਆ।
ਹਾਂ ਨਾਲੇ ਗੱਲ ਸੁਣ ਲੈ, ਜਿੰਨਾ ਚਿਰ ਮੈਂ ਦਫ਼ਤਰ 'ਚ ਰਿਹਾ ਲਿਮਕੇ ਤੋਂ ਬਿਨਾਂ ਮੈਂ ਪੀਤਾ ਨਹੀਂ, ਪਾਣੀ ਨਹੀਂ ਪੀਂਦਾ ਸੀ ਮੈਂ, ਤਾਂ ਲਿਮਕਾ ਨਾਲ ਲੈ ਕੇ ਜਾਂਦਾ ਸੀ।
ਦੇਖ ਲੈ ਕਿਵੇਂ ਚਲਾਈ ਜਾਂਦਾ ਆਪਦੇ ਫੁੱਫੜ ਨੂੰ।
ਲੈਮਕੇ ਦੇ ਸਪੈਲਿੰਗ ਨਹੀਂ ਆਉਂਦੇ ਹੁਣ ਇਹਨਾਂ ਨੇ।
ਹੂੰ ਚੱਲ ਕੋਈ ਨਾ।
ਕੀ
ਕੋਈ ਨਾ, ਤੇਰਾ ਫੁੱਫੜ ਪੜਿਆ ਲਿਖਿਆ ਹੈ, ਕੋਈ ਨਹੀਂ ਹੈਗਾ ਆ, ਦਸਵੀਂ ਪਾਸ ਹੈ।
ਹਾਂ
ਪਹਿਲਾਂ ਦਸਵੀਂ ਹੀ ਕਰਦੇ ਹੁੰਦੇ ਸੀਗੇ।
ਕੰਨ ਕੋ ਵੀ ਮੈਨੂੰ ਪੁੱਛ ਕੇ ਗੱਲ ਕਰਦਾ ਸੀਗਾ।
ਨਹੀਂ, ਕਿਵੇਂ ਗਰਦ ਜੀ ਬੜੀ ਪਈ ਗੱਲ।
ਨੀ ਬੀਬੀ ਨਾਲ ਦੇ ਨਹੀਂ, ਜਦੋਂ ਦੇਖਣ ਗਏ ਆ ਉਹ ਤਾਂ ਕਹਿੰਦੇ ਦਸਵੀਂ ਫੇਲ ਹੈਗਾ।
ਨਾ ਦਸਵੀਂ ਪਾਸ ਆ, ਫੇਰ ਕਿੱਥੋਂ ਆ?
ਲੈ ਹੈ ਬਾਈ, ਤੇਰੇ ਪਾਪੇ ਨੇ ਤਾਂ ਉਹ ਆਏਂ ਕਿਹਾ ਸੀ, ਕਹਿੰਦਾ ਮੁੰਡਾ ਦਸਵੀਂ ਫੇਲ ਆ।
ਹੂੰ। ਓਏ ਉਹਨੂੰ ਕਿਹੜਾ ਪਤਾ ਸੀਗਾ, ਤੁਸੀਂ ਮੇਰਾ ਸਰਟੀਫਿਕੇਟ ਚੈੱਕ ਕਰਨਾ ਸੀਗਾ।
ਚੱਲ ਕੋਈ ਨਾ ਬਾਈ, ਸਰਟੀਫਿਕੇਟ ਚੈੱਕ ਕਰਕੇ ਹੁਣ ਦੱਸ ਅਸੀਂ ਕੀ ਕਰਨਾ ਗਾ।
ਜੇ ਹੁਣ ਕੋਈ ਕਸਰ ਹੈਗੀ ਹੁਣ ਚੱਕ ਲੈਣਾ ਮੈਂ ਤਾਂ, ਹੁਣ ਦਿਖਾ ਦੇਣਾ ਸਰਟੀਫਿਕੇਟ ਤੁਹਾਨੂੰ।
ਨਹੀਂ ਨਹੀਂ ਬਾਈ, ਲੈ ਦੱਸ। ਲੈ ਮੇਰੀ ਤਾਂ ਅੱਧੀ ਬਿਮਾਰੀ ਦੂਰ ਹੋ ਗਈ।
ਮੈਨੂੰ ਆਇਆ ਤਾਂ ਦੇ।
ਕਮੈਂਟਾਂ ਫੁੱਫੜ ਫੁੱਫੜ ਦੇ ਕਿਵੇਂ ਗਰਦ ਜੀ ਬਾਹਲੀ ਪਈ ਵੀ ਆ।
ਬਾਈ ਤਾਂ ਵਾਲੀ ਸੋਹਣੀਆਂ ਗੱਲਾਂ ਕਰਦਾ।
ਘਰ ਦੇ ਵਿੱਚ ਆਏ ਹੁਣ ਲੋਕ ਤੂੜੀ ਕਰ ਰਹੇ ਨੇਗੇ, ਹੈ ਕਣਕ ਵੱਢ ਰਹੇ ਨੇਗੇ।
ਮੈਨੂੰ ਐ ਲੱਗਦਾ ਇਹ ਕਣਕ ਕਰ ਘਰੇ ਕੰਮ ਕਰਕੇ ਆਇਆ ਹੁੰਦਾ।
ਕੋਈ ਕੰਮ ਨਹੀਂ ਕਰਦਾ ਤੇਰਾ ਫੁੱਫੜ ਤਾਂ ਬੈਠਾ ਰਹਿੰਦਾ ਕੁਰਸੀ ਤੇ ਚੜ੍ਹ ਕੇ ਸਾਰਾ ਦਿਨ, ਧੱਕਾ ਨਹੀਂ ਤੋੜਦਾ।
ਆਪ- ਆਪਾਂ ਉੱਪਰ ਨਹੀਂ ਕੰਮ ਕਰਦੇ। ਹੁਣ ਜਿਹੜੀ ਢੋਲ ਚੋਂ ਕਣਕ ਕੱਢੀ ਆ, ਦੋ ਤਾਂ ਦਿਹਾੜੀ ਲਾ ਰੱਖੇ ਸੰਡਣ ਵਾਸਤੇ ਮੈਂ, ਠੀਕ ਹੈ? ਢੋਲ ਰੱਖਿਆ ਪਿਆ ਖਾਲੀ ਕਰਕੇ, ਜਦੋਂ ਕਣਕ ਆ ਗਈ ਨਾਲ ਦੀ ਨਾਲ ਢੋਲ 'ਚ ਕਣਕ ਪਵਾ ਦੂੰ। ਬ- ਬਥੇਰੇ ਮੁਲਾਜ਼ਮ ਨੇ, ਆਪਣੀ ਗੱਲ ਮੰਨਦੇ ਨੇਗੇ।
ਲਵੇਟ ਲਾ ਗੱਪ ਸਾਰੇ ਇਹਦੇ।
ਚੱਲ ਕੋਈ ਨਾ।
ਗੱਪ ਗੁੱਪ ਕੋਈ ਨਹੀਂ ਹੈਗੇ, ਸੱਚ ਹੈ।
ਹਮ। ਚੱਲ ਬੈਠੋ ਤੁਸੀਂ ਗੱਲਾਂ ਕਰੋ।
ਇੱਥੇ ਪੱਖਾ ਪੁੱਖਾ ਫੂਕ ਲੈਂਦੇ ਕੋਈ।
ਜਿੱਦੇ ਦਾ ਫਿਰ ਤੂੰ ਥਾਂ ਧੋਣਾ ਉਸ ਦਾ ਕੰਨ ਘੁੰਮਦਾ ਹੋਊਗਾ।
ਹੂੰ, ਲੈ ਜਿਹਨੂੰ ਮਰਜ਼ੀ ਕਹੋ, ਦਫ਼ਤਰ ਤੋਂ ਸਤਾਰਾਂ ਬੰਦੇ ਆ ਜਾਣ। ਪੁੱਛ ਲੈ ਇਹਨੂੰ ਤਾਂ ਮੈਂ ਕੰਮ ਨਹੀਂ ਕਰਨ ਦਿੰਦਾ, ਜਿਵੇਂ ਵਿਹਲੀ ਬੈਠੀ ਰਹਿੰਦੀ ਹੈ ਤੇਰੀ ਭੂਆ।
ਇੱਥੇ
ਪੁੱਛ ਲੈ ਚਾਹੇ ਮੂੰਹ ਤੇ ਬੈਠੀ ਹੈ।
ਉਹ ਤਾਂ ਬਾਈ ਦੇਖਣ ਨੂੰ ਹੀ ਪਤਾ ਲੱਗਦਾ ਗਾ।
ਹਾਂ
ਮੈਂ ਤਾਂ ਡੱਕਾ ਨਹੀਂ ਕਦੇ ਤੋੜਿਆ ਕੰਮ ਅਹ ਜਿ- ਜਿੱਦਣ ਮੇਰੇ ਤੋਂ ਨਾ ਕੰਮ ਹੋਵੇ ਉਦੋਂ ਕਹਿੰਦਾ ਕੰਮ ਵਾਲੀ ਲਾ ਲੈ ਜੇ ਤੇਥੋਂ ਕੰਮ ਨਹੀਂ ਹੁੰਦਾ।
ਹਾਂ, ਦੇ ਦਾਂਗੇ ਦੋ ਪੈਸੇ, ਬਥੇਰੇ ਪੈਸੇ ਆਉਂਦੇ, ਬਥੇਰੀ ਪੈਨਸ਼ਨ ਆਉਂਦੀ ਹੈ ਮੇਰੀ।
ਹੂੰ।
ਹਾਂ ਹਾਂ,
ਪੰਜਾਹ ਹਜ਼ਾਰ ਤਾਂ ਪੈਨਸ਼ਨ ਆ ਤੇਰੇ ਫੁੱਫੜ ਦੀ।
ਤੁਹਾਨੂੰ ਕਹੇ ਏਸੀ ਲਵਾ ਦੇ।
ਹਾਂ, ਮਤ ਮੰਗ ਲੈਣੇ ਹਨਾ।
ਹਾਂ ਹਾਂ।
ਇੱਥੇ ਲਾ ਦਿੰਦੇ ਪੱਖਾ, ਕੋਈ ਕੋਈ ਆ ਕਰਕੇ ਬੈਠ ਜਾਂਦਾ ਹੁੰਦਾ ਆ ਬਿਠਾ ਤੇ ਗਰਮੀ ਚ।
ਹੈ ਭਾਈ, ਇੱਕ ਗੱਲ ਕਹਿੰਦੀ ਸੀ ਮੈਂ।
ਤੂੰ ਨਾਲੇ ਕਹਿੰਦਾ ਸੀ ਸਾਡੇ ਘਰੇ ਪੈਂਤੀ ਪੱਖੇ ਪਏ, ਲਿਆਉਂਦਾ ਇੱਕ ਚੱਕ ਕੇ।
ਲੈ ਹੁਣ ਐ ਪੱਖੇ ਵੜਦਾ ਫਿਰਦਾ ਮੈਂ, ਤੁਹਾਡਾ ਹੱਕ ਹੈਗਾ। ਸਾਡੀ ਕੁੜੀ ਵਿਆਹੀ ਹੈ, ਤੁਹਾਡੀ ਕੁੜੀ ਵਿਆਹੀ ਹੋਈ ਆ।
ਚੱਲ ਚੱਲ ਬਾਈ, ਇਹ ਤਾਂ ਜਵਾਕ ਆ ਸੱਚ। ਬਾਈ ਮੈਂ ਤੈਨੂੰ ਆਏ ਕਹਿੰਦੀ ਸੀ ਵੀ ਤੈਨੂੰ ਮੂਹਰੇ ਚੌਲਾਂ ਵੇਲੇ ਦੇ ਦਾਂਗੇ ਪੈਸੇ, ਏਸੀ ਵੀ ਲਵਾ ਦੇ।
ਹੂੰ, ਦੋ ਲਵਾ ਦੇਣਾ, ਦੋਹੇ ਕਮਰੇ ਚ ਲਵਾ ਦੇਣਾ ਕਹੇ ਭਾਈ।
ਹਾਂ ਬਾਈ ਲਵਾ ਦਿੰਦੇ ਆ।
ਹਾਂ, ਤੂੰ ਹੁਕਮ ਕਰ ਭਾਈ, ਲਵਾ ਦੂੰ, ਦੋ ਏਸੀ ਲਵਾ ਦੇਣਾ ਮੈਂ ਤਾਂ।
ਮੈਂ ਤਾਂ ਕਹਿ
ਆਪਾਂ ਤਾਂ ਮਾੜਾ ਜਿਹਾ ਕਹਿਣੀ ਆ ਜਾ ਕੇ, ਭੱਜੇ ਫਿਰਦੇ ਨੇ ਸਭ, ਹਰ ਤਾਂ ਘਰੇ ਹਾੜੇ ਕੱਢਦੇ ਨੇ।
ਹਾਂ ਹਾਂ।
ਪਰਸੋਂ ਆ ਕੇ ਪਰਸੋਂ ਆ ਕੇ ਕਹਿੰਦੇ ਪਤਾ ਨਹੀਂ ਕਿਹੜੀ ਉਹ ਕੰਪਨੀ ਵਾਲੇ ਨੇ, ਉਹ ਪਤਾ ਨਹੀਂ ਬਟੋਰਾ ਖਾਨੀ ਕਿਹੜੀ ਨਵੀਂ ਕੰਪਨੀ ਆਈ ਆ ਕੋਈ।
ਚੱਲ ਬਾਈ ਮੈਂ ਅੱਜ ਫੋਨ ਕਰਦੇ, ਅੱਜ ਹੀ ਲਾ ਜਾਣਗੇ ਨਾ ਫਿਰ ਪੱਕਾ।
ਆ ਨਵੀਂ ਆਈ ਆ ਹੁਣ, ਉਹ ਆਪਾਂ ਵੀ ਪੱਖਾ ਲਵਾਇਆ ਨਵੀਂ
ਹਾਂ, ਮੈਨੂੰ ਕਹਿੰਦੇ ਦੋ ਏਸੀ ਲੈ ਜਾਓ ਜੀ ਤੁਸੀਂ।
ਅੱਛਾ।
ਕੰਪਨੀ।
ਮੈਂ ਕੋਈ ਨਾ ਇੱਥੇ ਹੀ ਚੱਕਾਂਗੇ, ਬਸ ਤੁਹਾਡੇ ਲਵਾ ਦਿੰਦੇ, ਇਹ ਕੀ ਵੱਡੀ ਗੱਲ ਆ।
ਤੁਹਾਡੇ ਦਾ ਫਿਰ ਕੱਲੇ ਕੱਲੇ ਕਮਰੇ 'ਚ ਏਸੀ ਹੋਊ?
ਹਾਂ, ਸਾਡੇ ਤਾਂ ਗੁਸਲਖਾਨੇ 'ਚ ਵੀ ਏਸੀ ਆ, ਨਹਾਉਣਾ ਵੀ ਮੈਂ ਤਾਂ ਏਸੀ 'ਚ ਹੀ ਆ।
ਲੈਟਰਿਨ 'ਚ ਵੀ ਏਸੀ ਆ?
ਹਾਂ ਹਾਂ, ਤੂੰ ਆ ਕੇ ਤਾਂ ਦੇਖੀ ਕਦੇ।
ਅੱਛਾ,
ਆਹੋ, ਆ
ਹਮ।
ਮੇਰਾ ਕਿੰਨਾ ਕੰਮ ਆ ਗਿਆ।
ਤੁਹਾਡੇ ਵਾਲਾ ਕੰਮ ਨਹੀਂ ਹੈਗਾ ਵੀ ਆ ਬਿਠਾ ਤੇ ਉਰੇ ਕੋਈ ਚਾਹ ਨਹੀਂ, ਪਾਣੀ ਨਹੀਂ, ਠੰਡਾ ਨਹੀਂ ਦਿੱਤਾ ਨਹੀਂ।
ਨਾਲੇ ਕਹਿੰਦਾ ਚਾਹ ਮੈਂ ਪੀਂਦਾ ਨਹੀਂ।
ਉਹ ਠੰਡਾ ਦਾ ਪੀਣਾ, ਠੰਡਾ ਦਾ ਲਿਆ ਲਿਮਕਾ।
ਚੱਲ ਲਿਆ ਦੇ, ਕਲੇਸ਼ ਕਰੀ ਜਾਊਗਾ ਨਹੀਂ।
ਪੈਸੇ ਕਿੱਥੇ ਪਏ ਆ?
ਉੱਪਰ ਤੋਂ ਹੀ ਲੈ ਜਾ।
ਫੁੱਫੜਾ, ਐਂ ਕਰ, ਸੌ ਰੁਪਇਆ ਦੇ।
ਹੂੰ, ਕਿਉਂ ਠੰਡੇ ਵਾਸਤੇ ਮੈਂ ਪੈਸੇ ਦਵਾਂ?
ਦੇ ਦੇ ਸੌ ਰੁਪਇਆ।
ਫਿਰ ਮੈਂ ਆਪ ਹੀ ਨਹੀਂ ਪੀ ਆਊਂ ਜਾ ਕੇ।
ਬਾਈ ਉਹ ਤਾਂ ਗੱਲ ਆਏ ਸੀ, ਪੇਟੀ 'ਚ ਪਏ ਸੀ, ਫਿਰ ਮੈਂ ਦੇ ਦਿੰਦੀ ਕੱਢ ਕੇ।
ਹਾਂ, ਤਾਂ ਕੱਢ ਲਓ ਪੇਟੀ ਚੋਂ, ਮੈਂ ਕੱਢ ਲੈਣਾ।
ਹਮ, ਬਸ।
ਆਏ ਥੋੜਾ ਹੁੰਦਾ ਹੁੰਦਾ ਵੀ ਅਹ, ਆਏ ਤੋਂ
ਚੱਲ ਦੇ ਦੇ ਸੌ ਰੁਪਇਆ।
ਫਿਰ ਫੁੱਫੜ ਦੇ ਇੱਕ ਠੰਡਾ ਨਹੀਂ ਲਿਆ ਕੇ ਦੇ ਸਕਦੇ, ਇੱਕ ਲੈ ਦੇ ਕੇ ਤੁਹਾਡਾ ਫੁੱਫੜ ਆ।
ਆਏ ਗਏ ਤਾਂ ਪੈਸੇ ਲਓ। ਹੂੰ,
ਕਿੱਥੇ ਪਏ ਆ ਪੇਟੀ 'ਚ ਦੱਸ ਦੇ।
ਚੱਲ ਜਾ ਤੂੰ ਫੜ ਲੈ, ਭੱਜ ਜਾ।
ਹਾਂ।
ਚੱਲ ਕੋਈ ਨਾ, ਮਾਰੋ ਗੱਲਾਂ, ਮੈਂ ਤਾਂ ਅੰਦਰ ਬਹਿਣਾ ਪੱਖੇ ਥੱਲੇ, ਮੈਨੂੰ ਤਾਂ ਗਰਮੀ ਬਹੁਤ ਲੱਗਦੀ ਹੈ। ਓਹੋ।
ਚੱਲ ਬਾਈ। ਨੀ ਬੀਬੀ ਨੰਦੇ, ਤੂੰ ਕਿਵੇਂ ਕੱਢਦੀ ਆ ਮੇਰੇ ਭਾਈ ਨਾਲ?
ਨਹੀਂ, ਗੁੱਸਾ ਨਾ ਕਰਿਆ ਕਰ, ਇਹਨੂੰ ਬਸ ਬੋਲਣ ਦਾ ਹੀ ਸੁਭਾਅ ਹੈ, ਊਂ ਤਾਂ ਦਿਲ ਦਾ ਤਾਂ ਬਾਹਲਾ ਹੀ ਚੰਗਾ ਹੈ।
ਨੀ ਬਾਹਲਾ ਬੋਲਦਾ ਭੈਣੇ।
ਤੈਨੂੰ ਪਤਾ ਹੀ ਆ ਹੁਣ ਆਹ ਪਟਵਾਰੀ ਪਟੂਰੀ ਬੰਦੇ ਹੁਣ ਸਾਰਾ ਦਿਨ ਲੋਕਾਂ ਨਾਲ ਖੇਤ ਜਾਂ ਖੇਤਾਂ 'ਚ ਫਿਰਦੇ ਨੇ, ਕਦੇ ਕਿਤੇ ਫਿਰਦੇ ਨੇ।
ਸਿਰਾਂ ਦਾ
ਆਹ ਬੋਲਣ ਦਾ ਤਾਂ ਇਹਦਾ ਪਹਿਲੇ ਦਿਨ ਤੋਂ ਹੀ ਸੁਭਾਅ ਹੈ।
ਚੱਲ ਚੰਗਾ, ਤੂੰ ਬੈਠ, ਫਿਰ ਕਹੂਗਾ ਭੈਣ ਨੇ ਚਾਹ ਨਹੀਂ ਬਣਾਈ। ਜਾਂ ਤੂੰ ਵੀ ਬਹਿ ਜਾ ਪੱਖੇ ਥੱਲੇ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਆਹੋ, ਵਧੀਆ ਦੁੱਧ 'ਚ ਪੱਤੀ ਪਾ ਲਈ, ਤੈਨੂੰ ਪਤਾ ਹੀ ਹੈ ਫਿਰ ਇਹਦਾ।
ਹਾਂ, ਦੁੱਧ 'ਚ ਪੱਤੀ ਪਾਉਂਗੀ। ਐਂ ਕਰਦੀ ਜਿਵੇਂ ਦੁੱਧ 'ਚ ਪੱਤੀ ਪੀ ਕੇ ਆਉਂਦੀ ਹੁੰਦੀ ਹੈਗੀ। ਗੱਪ ਤਾਂ ਇਹ ਵੀ ਕੁੜੀ ਬਾਹਲੇ ਮਾਰਨ ਲੱਗ ਗਈ ਉਹਦੇ ਨਾਲ ਰਲ ਕੇ, ਗੱਪਾਂ ਦੀ ਮਸ਼ੀਨ ਆ ਦੋਨੇ।
ਕਾ ਪੱਖੇ ਜਿਹਦੀ ਵੀ ਹਵਾ ਨਹੀਂ ਲੱਗਦੀ ਹੈਗੀ। ਉੱਥੇ ਘਰੇ ਮੌਜਾਂ ਦੀਆਂ ਏਸੀ 'ਚ ਪਏ ਰਹਿੰਦੇ, ਕਿਹੜਾ ਉੱਠਣਾ ਸੀਗਾ। ਉਹ ਮਰੀ ਜਾਂਦੀ ਆ ਗੱਲਾਂ ਮਾਰੀ ਚੱਲ ਬੈਠੀ ਗੱਲਾਂ, ਹੁਣ ਕੰਮ ਛਡਾ ਕੇ ਇੱਥੇ ਲਿਆਈ ਮੈਨੂੰ ਨਾਲ।
ਮੈਂ ਫੁੱਫੜਾ ਇਕੱਲੇ ਬੁੜ ਬੁੜ ਕਰੀ ਜਾਂਦਾ।
ਉਹ ਬੁੜ ਬੁੜ ਨੇ ਉਹਦਾ ਮੈਂ ਪਟਵਾਰ ਖਾਨੇ ਦੀਆਂ ਗੱਲਾਂ ਕਰਦਾ ਸੀ ਵੀ ਉੱਥੇ ਦੇਖ ਲੈ ਕਿੰਨੀ ਮੌਜ ਹੁੰਦੀ ਸੀ। ਜਿਹਦੇ ਨਾਲ ਰਿਟਾਇਰ ਹੋਇਆ ਘਰੇ ਬਸ ਵਿਹਲਾ ਵਿਹਲਾ ਜਾ ਹੋ ਗਿਆ।
ਬਹਿ ਜਾ, ਸਮਾਰ ਕੇ ਸੈੱਟ ਹੋ ਕੇ ਬਹਿ ਜਾਣਾ।
ਬਸ ਬਸ ਠੀਕ ਆ, ਸੈੱਟ ਹੀ ਆ, ਸੈੱਟ ਹੋਣ ਨੂੰ ਦੱਸ ਕੀ ਆ।
ਹਾਂ, ਸਰਾਣਾ ਲੈਣਾ ਲੈਣਾ ਸਰਾਣਾ।
ਉਹ ਬ- ਬਸ ਬਸ ਠੀਕ ਆ, ਉਹ ਠੀਕ ਆ, ਸਰਾਣੇ ਨੂੰ ਦੱਸ ਕੀ ਆ।
ਹੋਰ ਦੱਸ।
ਹੋਰ ਵਧੀਆ ਹੈ ਨਾ? ਪਰ ਤੇਰੇ ਠੰਡਾ ਪੀ ਲਿਆ, ਠੰਡ ਪੈ ਗਈ ਕਾਲਜ ਮੇਰੇ ਤਾਂ।
ਉਹ ਠੰਡੇ ਵਾਲੀ ਕਿਹੜੀ ਗੱਲ ਆ, ਤੈਨੂੰ ਦੱਸਦਾ ਹੁਣ। ਤੈਨੂੰ ਪਤਾ ਨਾ ਦੁਪਹਿਰ ਦਾ ਟਾਈਮ ਆ, ਬਾਰਾਂ ਵਜੇ ਵੇ, ਸਾਰੇ ਬਾਣੀਆਂ ਬੂਣੀਆਂ ਇਸ ਵੇਲੇ ਜਿੰਦਾ ਲਾ ਕੇ ਵਗ ਜਾਂਦੇ।
ਹਾਂ,
ਤੈਨੂੰ ਪਤਾ ਹੁਣ ਸਮਾਂ ਕਿਹੋ ਜਿਹਾ ਗਾ, ਮਾੜਾ ਸਮਾਂ।
ਉਹ ਬਾਣੀਏ ਕਾਹਨੂੰ ਪੈਂਦੇ ਨੇ, ਤੇਰੇ ਵਰਗੇ ਵਿਹਲੜ ਪੈਂਦੇ ਨੇ। ਹੁਣ ਅੰਦਰ ਬੜਿਆ ਪਿਆ ਸੀ ਤੂੰ, ਕੰਮ ਦਾ ਟਾਈਮ ਆ, ਪੈਣ ਵਾਲਾ ਟਾਈਮ ਆ।
ਉਹ ਵਗ ਜਾਂਦੇ, ਸਾਡੇ ਪਿੰਡ ਦੇ ਬਾਣੀਆਂ ਇਹੋ ਜਿਹੀ ਆ
ਉਹ ਕਾਹਨੂੰ ਇਹੋ ਜਿਹੇ ਨੇ, ਹੁਣ ਮੈਂ ਉਰੇ ਕਿਹੜਾ ਰਿਹਾ ਨਹੀਂ, ਵੀਹ ਵੀਹ ਦਿਨ ਲਾ ਕੇ ਗਿਆ ਉਰੇ ਮੈਂ।
ਨਾ। ਉਹ ਤੂੰ ਮੰਨ ਲਿਆ ਕਰ ਗੱਲ, ਤੈਨੂੰ ਹੱਥ ਨੇ ਨਾ ਪੇਟੀ ਲਿਆ ਦੂੰ ਲਿਮਕੇ ਦੀ ਚੱਕ ਕੇ। ਲਿਮਕਾ ਪੀਣਾ ਤੂੰ? ਲਿਮਕਾ, ਮਾਝਾ, ਕੋਕਾ ਕੋਲਾ ਜਿਹੜਾ ਕਹੇਗਾ, ਪੈਪਸੀ ਸਾਰੇ ਲਿਆ ਦੂੰ
ਮੈਂ ਲਿਮ- ਮੈਂ ਲਿਮਕੇ ਦੇ ਬਿਨਾਂ ਕਦੇ ਪੀਤਾ ਹੀ ਨਹੀਂ ਹੈਗਾ, ਮੈਂ ਤਾਂ ਲਿਮਕਾ ਹੀ ਪੀਣਾ ਗੱਲਾਂ।
ਤੈਨੂੰ ਨਾ। ਮੈਂ ਟਾਲ ਲਿਆ ਕੇ ਨਾ ਪੇਟੀ ਠੰਡਿਆਂ ਦੀ ਵਿੱਚ ਉਹ ਲੱਦ ਕੇ ਟੱਬ ਦੇ ਤੈਨੂੰ ਵਿੱਚ ਬਾਹ ਦੂੰ, ਚਾਹੇ ਨਾਲ ਹੀ।
ਉਹ ਚੱਲ ਚੱਲ ਕੋਈ, ਉਹ ਜੇ ਤੇਰਾ ਪਾਪਾ ਆਉਂਦਾ ਸੀ ਨਾ, ਮੇਰੀ ਗੱਲ ਸੁਣ ਲੈ ਆਉਣ ਸਰ ਜਦੋਂ ਮੈਂ ਫੋਨ ਕਰ ਦਿੰਦਾ ਸੀ ਮੈਂ ਆ ਗਿਆ। ਘ- ਘਰ ਦੀ ਦਾਰੂ, ਠੰਡੇ ਠੁੰਡੇ, ਲਿਮਕੇ ਲਿਮਕੇ ਦੀ ਪੇਟੀ ਅਹ ਲਿਆ ਕੇ ਰੱਖ ਦੀ ਮੇਰੇ ਵਾਸਤੇ।
ਹੂੰ ਹੂੰ
ਆਹ ਦੇਖ ਲਈ ਤੁਹਾਡੀ ਕਰਤੂਤ, ਹੁਣ ਉਹ ਵਗ ਗਿਆ, ਬਸ ਉਹੀ ਸੀ ਬ- ਬਸ ਸੇਵਾ ਕਰਨ ਵਾਲਾ ਬੰਦਾ।
ਮੈਨੂੰ ਤਾਂ ਹੁਣ ਠਾਇਆ ਸੀ ਜਾ ਕੇ, ਉਹਦੀ ਨਾਲ ਦੀ ਨਾਲ ਤੂੰ ਆ ਕੇ ਡਿੱਗ ਪਿਆ।
ਫਿਰ ਉਹੀ ਗੱਲ ਕਰਦਾ ਤੂੰ ਪਿਆ ਕਿਵੇਂ ਆ ਯਾਰ, ਕੰਮ ਦਾ ਟਾਈਮ ਆ, ਕਣਕ ਵੱਢ ਲਈ।
ਕਣਕ ਵੱਢ ਲਈ ਤੇ ਇੱਥੋਂ ਬਗੈਰ ਤੈਨੂੰ ਪਤਾ ਕਿਵੇਂ ਵੱਢਾਂਗੇ।
ਨਾਲ ਤਾਂ ਕਹੀ ਨਾ ਵੱਢ ਰਹੀ, ਝੂਠ ਬੋਲੀ ਜਾਂਦਾ।
ਉਹ ਬਸ ਪਤਾ ਨਹੀਂ, ਮੈਂ ਸੁੱਤਾ ਉੱਠਿਆ ਹੀ ਨਾ, ਮੇਰਾ ਦਿਮਾਗ ਨਹੀਂ ਕੰਮ ਕਰਦਾ।
ਸੁੱਤਾ ਸੁੱਤਾ ਉੱਠਿਆ ਸੀਗਾ ਉਹ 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 ਵੀ ਤੇ- ਤੇਰੇ ਬਾਪ ਵੀ ਉਹਦੇ ਮੈਨੂੰ ਕਹਿੰਦੇ ਵੀ ਆ ਜਾਓ ਜੀ ਆਪਾਂ ਕਣਕ ਵੱਢਾਂਗੇ, ਪਹਿਲਾਂ ਤੁਹਾਡਾ ਕੰਮ ਕਰਾ ਕੇ ਫੇਰ ਜਾ ਕੇ ਮੈਂ ਆਪਦਾ ਕੰਮ ਕਰਦਾ ਸੀ ਯਾਰ।
ਇਹੀ ਤਾਂ ਤੇਰੇ ਤੇ ਮਾਣ ਆ।
ਆ ਮਾੜ ਹੈਗਾ ਹੁਣ ਆਈ ਨਹੀਂ ਪਤਾ ਕੁੜੀ ਨੇ ਤਾਂ ਹੀ ਫੋਨ ਕਰਿਆ ਹੋਵੇ।
ਅਸੀਂ ਵੀ ਹੁੱਬ ਕੇ ਕਹੀਦਾ ਸਾਡਾ ਫੁੱਫੜ ਪਟਵਾਰੀ ਆ।
ਉਹ ਆਵਾ ਤੇਰੀ ਮੰਮੀ ਨੇ ਤਾਂ ਹੀ ਫੋਨ ਕਰਿਆ ਹੋਊਗਾ ਵੀ ਚਲੋ ਉਹ ਆ ਜਾਊਗਾ, ਸਾਰੇ ਕੰਮ ਕਰਾ ਜਾਊਗਾ।
ਹਾਂ, ਤਾਂ ਹੀ ਤਾਂ ਤੈਨੂੰ ਫੋਨ ਕੀਤਾ ਫਿਰ।
ਹਾਂ, ਹਾਂ, ਕੰਮ ਦਾ ਕੀ ਮਤਲਬ ਹੈ ਤੁਹਾਨੂੰ, ਹੋਰ ਤਾਂ ਕੀ ਮਤਲਬ ਹੈ, ਸੇਵਾ ਦਾ ਤੁਹਾਨੂੰ ਮਤਲਬ ਨਹੀਂ ਹੈਗਾ।
ਉਹ ਤੇਰੀ ਸੇਵਾ ਤੈਨੂੰ ਆਖਿਆ ਰਿਹਾ, ਤੈਨੂੰ ਹੱਥ ਨੇ ਠੰਡੇ ਤੇ ਲਵਾ ਦੂੰ।
ਠੰਡਿਆ ਜਨਮ ਦੇਖ ਲਾਂਗੇ, ਹੱਥ ਵੀ ਹੋ ਜੂ ਹੋ ਜਾਊਗਾ ਕੋਈ ਨਾ, ਹੱਥ ਨੂੰ ਵੀ ਹੋ ਜਾਊਗਾ।
ਆਕੜ ਘੱਟ ਰੱਖਿਆ ਕਰ ਤੂੰ ਮੜੀ।
ਅੱਜ ਨਾਲ ਅਸੀਂ ਜਾਵਾਂਗੇ, ਅਸੀਂ ਕਿਹੜਾ ਰਹਿਣਾ ਗਾ, ਵੀ ਰਹਾਂਗੇ।
ਲੈ ਤੈਨੂੰ ਰੱਖਣਾ ਹਲੇ ਚਾਰ ਦਿਨ।
ਨਹੀਂ ਨਹੀਂ, ਆਪਾਂ ਨਹੀਂ ਰਹਿੰਦੇ ਹੈਗੇ, ਇਹ ਜਿੱਥੇ ਕੋਈ ਸੇਵਾ ਹੀ ਨਾ ਹੋਵੇ, ਲਬਾਰੇ ਪੱਖੇ ਨਹੀਂ ਲਾਇਆ ਹੋਇਆ, ਆਹ ਪੱਖਾ ਨਹੀਂ ਹਵਾ ਦਿੰਦਾ।
ਚੱਲ ਫਿਰ ਹੱਥ ਨਾਲ ਹੀ, ਹੱਥ ਨਾਲ ਹੀ ਸੇਵਾ ਪੱਕੀ ਆ, ਪੱਕੀ ਆ।
ਪੱਕੀ ਆ, ਦੇਖ ਲਾਂਗੇ, ਚੱਲ ਹੱਥ ਨੂੰ ਵੀ ਦੇਖ ਲਾਂਗੇ। ਮੈਂ ਤਾਂ ਕਹਿੰਦੀ ਖੇਤ ਗੇੜਾ ਮਾਰਿਆ ਹੁੰਦੇ ਆਪਾਂ ਫਿਰ ਚੱਲ ਕੇ ਹੈ ਚੱਲਦੇ ਆ, ਰੋਟੀ ਪਾਣੀ ਬਣਾ ਲੈਣੀ ਆ।
ਚੱਲਦੇ ਆ ਖੇਤ ਆਪਾਂ, ਚੱਲਦੇ ਆ ਖੇਤ। ਹਾਂ ਹਾਂ, ਨਾਲ ਰੋਟੀ ਪਾਣੀ ਬਣਾ ਲੈਣੀ ਆ। ਰੋਟੀ ਪਾਣੀ ਤਾਂ ਲੇਟ ਖਾਵਾਂਗੇ, ਦੇਖੀ ਚੱਲ।
ਠੀਕ ਆ ਠੀਕ ਆ। ਉਹ ਬੱਡੜਾ ਸੌਰੀ ਗਿਆ ਵਾ,
ਉਹਦਾ ਪਤਾ ਨਹੀਂ ਭੈਣ ਨਾਲ,
ਸੌਰੀ ਗਿਆ ਹੋਇਆ, ਉਹਦੇ ਨਾਲ ਵਗ ਗਿਆ ਹੋਊਗਾ, ਮੈਨੂੰ ਪਤਾ, ਉਹਨੂੰ ਮੈਂ ਜਾਣਦਾ ਉਹਨੂੰ।
ਉਹ ਤੈਨੂੰ ਪਤਾ ਹੀ ਆ ਮੇਰੀ ਉਹਦੇ ਨਾਲ ਘੱਟ ਹੀ ਬਣਦੀ ਆ।
ਪੱਟੀ ਤਾਂ ਬਣਨੀ ਉਹ ਫਿਰ ਜਦੋਂ ਬੰਦੇ ਨਹੀਂ ਕੰਮ ਦਾ ਹੈਗਾ।
ਹਾਂ,
ਪੱਕਾ ਸੌਰੀ ਹੋ ਗਿਆ ਉਹ। ਕਿੰਨੇ ਦਿਨ ਹੋ ਗਏ ਇਹਨੂੰ?
ਪੰਦਰਾਂ ਦਿਨ ਹੋ।
ਹੋਰ ਪੰਦਰਾਂ ਦਿਨ ਹੋ ਗਏ। ਲੈ, ਇੱਥੇ ਵੇਖ ਲੈ, ਆ ਜਾਂਦੇ ਆ, ਉਹ ਵੀ ਮੁੜ ਜਾਂਦੇ ਆ। ਕਦੇ ਕੋਈ ਸਹੁਰਿਆਂ ਦਾ ਮੋੜੀ ਮੋੜੀ ਕਰਿਆ, ਜਦੋਂ ਇਹ ਕਹਿੰਦੀ ਆ ਉਹਦੀ ਕਹਿੰਦਾ ਵੀ ਦੇਖ ਲੈ ਹੱਥ ਨਹੀਂ ਹੱਥ ਨੂੰ ਮੁੜਾਂਗੇ।
ਹੂੰ,
ਆਏ ਥੋੜੇ ਪੰਦਰਾਂ ਪੰਦਰਾਂ ਦਿਨ ਲਾਇਆ ਯਾਰ।
ਐਂ ਤਾਂ ਤੂੰ ਮਹੀਨਾ ਮਹੀਨਾ ਵੀ ਰਹਿ ਕੇ ਗਿਆ।
ਉਹ ਤਾਂ ਫਿਰ ਕੰਮ ਨਹੀਂ ਕੰਮ ਆਉਂਦਾ ਸੀ ਉਹਦਾ, ਹੁਣ ਤੂੰ ਬੇਇੱਜ਼ਤੀਆਂ ਕਰਦਾ ਵੀ ਉੱਪਰ ਲੱਗ ਗਿਆ। ਤੁਹਾਡੇ ਕੰਮ ਦਾ ਮਾਰਾ ਲਾ ਕੇ ਗਿਆ ਮੈਂ, ਵਿਹਲਾ ਥੋੜੀ ਲਾ ਕੇ ਗਿਆ ਜਰਾ।
ਚੱਲ ਕੋਈ
ਤੇਰੇ ਬਾਪੇ ਨੂੰ ਜਦੋਂ ਕੰਮ ਹੁੰਦਾ ਸੀ ਉਦੋਂ ਆਉਂਦਾ ਸੀ ਮੈਂ। ਚੱਲ ਖੇਤ ਗੇੜਾ ਮਾਰੇ ਹੋਣਾ ਫਿਰ ਆਪਾਂ ਬਾਗ ਚ।
ਆਹੀ ਢੋਲ ਢੋਲ ਦਾਰੂ ਦਾ ਤੂੰ ਇਕੱਲੇ ਮੁਕਾ ਜਾਂਦਾ।
ਉਹ ਉਹ ਤਾਂ ਫਿਰ ਤੈਨੂੰ ਪਤਾ ਹੀ ਹੈ ਵੀ ਮੁਲਾਜ਼ਮ ਬੰਦੇ ਹੈਗੇ ਯਾਰ। ਹੁਣ ਉੱਥੇ ਹੈਗਾ ਜਦੋਂ ਦਫ਼ਤਰ ਚ ਹੁੰਦੇ ਸੀ, ਅੰਗਰੇਜ਼ੀ ਤੋਂ ਬਿਨਾਂ ਮੈਂ ਦਾਰੂ ਨਹੀਂ ਪੀਤੀ
ਢੋਲ ਕਿਹੜਾ ਬੰਦਾ ਪੀ ਜਾਂਦਾ ਯਾਰ ਮਹੀਨੇ ਚ? ਢੋਲ ਕਿੱਥੇ ਪੀਤਾ ਜਾਂਦਾ ਤੂੰ?
ਪੀਤਾ ਜਾਵਾ ਢੋਲ ਫਿਰ ਬਾਕੀ ਅਫਸਰਾਂ ਦੇ ਬਗਾਨਾ, ਓਏ ਅਫਸਰਾਂ ਦੇ ਬਗਾਨਾ ਕਰਨੀਆਂ ਪੈਂਦੀਆਂ ਨੇ।
ਚੁੰਬੀ ਚਾਬੀ ਮਾਰਦਾ ਨਾ।
ਹੁਣ ਦੇਖ
ਤਾਂ ਹੀ ਤਾਂ ਹੀ ਪਾਪਾ ਕਹਿੰਦਾ ਇਹ ਦਾਰੂ ਗਾਇਬ ਹੁੰਦੀ ਆ, ਤੂੰ ਕਰਦਾ ਸੀ।
ਨਹੀਂ ਗਾਹੇ ਪੋ ਮੈਂ ਜਿਹੜਾ ਕਰਦਾ ਸੀਗਾ, ਇਹਦਾ ਐ ਹੁੰਦਾ ਸੀ ਜਿਵੇਂ ਮੰਨ ਲਾ ਹੁਣ ਵੀ ਤੂੰ ਬਿਲ ਬੋਲ ਜਾ ਥੋੜਾ ਕਿਹੜਾ ਖਾਸਾ ਆ ਗਿਆ, ਮੈਂ ਤਾਂ ਸਿੱਧਾ ਐਕਸ਼ਨ ਦੇ ਵੱਜਿਆ।
ਹਾਂ, ਅੱਛਾ,
ਐਕਸ਼ਨ ਨੂੰ ਮਾਰੀਆਂ ਦੋ ਬੋਤਲਾਂ ਦੋ ਲੀਟਰ ਦੀਆਂ, ਲੈ ਤੁਹਾਡਾ ਬਿੱਲ ਘਟਾਤਾ ਨਾਲੇ।
ਹੂੰ,
ਇਹ ਸਾਰੇ ਸਾਰੇ ਕੰਮ ਮੈਂ ਹੀ ਕਰੇ ਨੇ।
ਠੀਕ ਆ। ਤੂੰ ਗੱਪ ਥੋੜੇ ਘੱਟ ਮਾਰਿਆ ਕਰ। ਜਿਹੜੀ ਪੰਜ ਹਜ਼ਾਰ ਵਿੱਚੋਂ ਕੁੰਡੀ ਲਾਈ ਸੀ ਤੂੰ ਉਹ ਬਿੱਲ ਦੀ।
ਕਾਹਨੂੰ ਐ ਕੁੰਡੀ ਕਾਂਡੇ ਵਾਲਾ, ਇਹ ਤਾਂ ਇਹ ਤਾਂ ਤੁਹਾਡੇ ਗੱਪ ਨੇ ਯਾਰ, ਤੈਨੂੰ ਤੈਨੂੰ ਕੀ ਪਤਾ ਇਹ ਗੱਲਾਂ ਦਾ। ਨਾ- ਨਾਲੇ ਮੇਰੀ ਗੱਲ ਸੁਣ ਲੈ, ਤੁਹਾਡੀ ਜ਼ਮੀਨ ਦਾ ਰੌਲਾ ਸੀ ਤੁਹਾਡੇ ਚਾਚੇ ਕਿਆ ਨਾਲ, ਉਹ ਕਹਿੰਦੇ ਵੀ ਸਾਡੇ ਚ ਆਉਂਦੀ ਹੈ, ਮੈਂ ਲਿਆ ਕੇ ਪਟਵਾਰੀ ਨਾਲ ਦੀ ਨਾਲ ਤੁਹਾਡੇ ਚ ਕਰਤੀ ਉਹ।
ਹਾਂ ਹਾਂ, ਡੱਬਾ ਦਾਰੂ ਨਹੀਂ ਦਿੱਤਾ ਤੈਨੂੰ ਫਿਰ?
ਉਹ ਫਿਰ ਦਾਰੂ ਤਾਂ ਫਿਰ ਲੱਗਦੀ ਆ, ਹੁਣ ਅਫਸਰਾਂ ਨੂੰ ਦੇਣੀ ਪੈਂਦੀ ਆ, ਮੈਂ ਥੋੜੀ ਕੱਲਾ ਪੀ ਗਿਆ।
ਮੀਟ ਵੀ ਖਵਾਇਆ?
ਉਹ ਮੀਟ ਤਾਂ ਫਿਰ
ਮੁਰਗਾ ਉਦੋਂ ਤਾਂ ਕਹਿੰਦੇ ਮੁਰਗਾ ਨਹੀਂ ਖਾਂਦੇ, ਬ- ਬੱਕਰਾ ਖਾਂਦੇ।
ਉਹ ਤਾਂ ਫਿਰ ਤੈਨੂੰ ਪਤਾ ਚੱਲਦਾ ਅਫਸਰਾਂ ਮੂਹਰੇ ਕਰਨੀ ਪੈਂਦੀ ਆ ਗੱਲ।
ਹਾਂ,
ਹੁਣ ਅਫਸਰ ਮੇਰੀ ਪੂਰੀ ਗੱਲ ਮੰਨਦੇ। ਚੱਲ ਤੂੰ ਖੇਤ ਗੇੜਾ ਮਾਰ ਕੇ ਆਉਣਾ, ਦੇ ਦੇ ਕੀ ਕਰਿਆ ਦਾ ਹਿਸਾਬ ਕਿਤਾਬ।
ਚੱਲ ਆ ਚੱਲੀਏ। ਹਾਂ। ਜੁੱਤੀ ਪਾ ਕੇ ਜਾਏਗਾ?
ਲੈ ਜੁੱਤੀ ਤੋਂ ਬਿਨਾਂ ਤਾਂ ਮੈਂ ਕਦੇ ਊਂ ਹੀ ਨਹੀਂ ਤੁਰਿਆ ਹੈਗਾ, ਨੰਗੇ ਪੈਰ ਤਾਂ ਮੈਂ ਕਦੇ ਅਹ, ਡਿੰਗ ਵੀ ਨਹੀਂ ਪੱਟੀ ਕਦੇ।
ਜੁੱਤੀ 'ਚ ਮੈਨੂੰ ਲੱਗਦਾ ਕੋਕੇ ਤੇਰੇ ਸੋਨੇ ਦੇ ਲਾਏ ਹੋਏ ਆ।
ਮੈਂ ਮੈਂ ਬ- ਪਤਾ ਕਿੱਥੋਂ ਤਿਆਰ ਕਰਾਈ ਆ ਇਹ? ਗੁਜਰਾਤ ਤੋਂ ਤਿਆਰ ਕਰਾਈ ਹੈ ਜੁੱਤੀ ਇਹ।
ਚੱਲ ਚੱਲ ਆ ਜਾ।
ਹਾਂ, ਗਿਫਟ ਦੇ ਕੇ ਗਿਆ ਕੋਈ ਅਫਸਰ।